ਲੋ ਜੀ, ਜਿਹੜੇ ਕੈਪਸੂਲ ਪੁਲ ਬਣੇ ਹੋਏ ਨਾ, ਉੱਥੇ ਪਹੁੰਚ ਗਏ ਆਪਾਂ ਹੁਣ, ਲਾਗੇ ਹੀ ਆ ਉਹਦੇ। ਘੁੰਮ ਘੁਮਾ ਕੇ ਸਾਨੂੰ ਵੀ ਰਸਤਿਆਂ ਲੱਦਿਆਂ ਦਾ ਕੁਛ ਨਹੀਂ ਪਤਾ ਲੱਗਦਾ ਪਿਆ। ਚਲੋ ਪੁੱਛ ਪੁਛਾ ਕੇ ਲੋਕਲਸ ਤੋਂ ਅਸੀਂ ਇੱਥੇ ਪਹੁੰਚੇ ਹਾਂ ਹੁਣ। ਹੁਣ ਆਹ ਜਿਹਨੂੰ ਪੀਪਾ ਪੁਲ ਵੀ ਕਹਿੰਦੇ ਆ, ਇਹਨੂੰ ਹੁਣ ਪਾਰ ਕਰਾਂਗੇ, ਪਰਲੀ ਸਾਈਡ ਜਾਵਾਂਗੇ। ਲਓ ਜੀ, ਪਹੁੰਚ ਗਏ ਹੁਣ ਆਪਾਂ ਕੈਪਸੂਲ ਪੁਲ ਦੇ ਉੱਪਰ।
ਆਹ ਜਿਹੜੇ ਟੈਂਪਰੇਰੀ ਪੁਲ ਬਣਾਏ ਹੋਏ ਨੇ।
ਕੈਪਸੂਲ ਪੁਲ, ਜਿਹਨਾਂ ਨੂੰ ਪੀਪਾ ਪੁਲ ਵੀ
ਉਹ ਦੇਖੋ, ਸਾਹਮਣੇ ਇੱਕ ਜੱਥਾ ਆ ਰਿਹਾ, ਕਲੋਜ਼ ਕਰਕੇ ਦਿਖਾਉਂਦੇ ਆ। ਉਹ ਝੰਡੇ ਲੈ ਕੇ ਜਿਹੜੇ ਆ ਰਹੇ ਨੇ, ਇੱਧਰ ਦੀ ਲੋਕ ਜਾ ਰਹੇ ਨੇ ਤੇ ਉਧਰੋਂ ਦੀ ਆ ਰਹੇ ਨੇ।
ਲੋ ਜੀ, ਹੁਣ ਆਪਾਂ ਚੱਲੇ ਆਂ ਪਰਲੀ ਤਰਫ। ਪਿਛਲੇ ਵਲੌਗ ਦੇ ਵਿੱਚ ਤੁਹਾਨੂੰ ਅਸੀਂ ਸਾਰਾ ਇਸ ਪਾਸੋਂ ਘੁਮਾਇਆ, ਤਾਂ ਹੁਣ ਅਸੀਂ ਦੂਸਰੇ ਪਾਸੇ ਜਾ ਰਹੇ ਹਾਂ। ਤਿੰਨ ਨਦੀਆਂ ਦਾ ਸੰਗਮ ਹੁੰਦਾ, ਜਮਨਾ, ਸਰਸਵਤੀ ਤੇ ਗੰਗਾ। ਜਿਹੜੀ ਸਰਸਵਤੀ ਨਦੀ ਆ, ਉਹ ਤੁਸੀਂ ਪਿਛਲਾ ਵਲੌਗ ਦੇਖਿਆ ਹੋਣਾ ਸਾਡਾ, ਜਿੱਦਾਂ ਜਿਹੜਾ ਆਪਾਂ ਗਏ ਸੀਗੇ ਬਦਰੀਨਾਥ, ਹੇਮਕੁੰਟ ਸਾਹਿਬ, ਉਹ ਬਦਰੀਨਾਥ ਜਿਹੜਾ ਮਾਣਾ ਪਿੰਡ ਦੇਖਿਆ ਸੀ ਆਪਾਂ, ਜਿਹੜਾ ਹੁਣ ਭਾਰਤ ਦਾ ਪਹਿਲਾ ਪਿੰਡ ਆ, ਉੱਥੇ ਸਰਸਵਤੀ ਨਦੀ ਤੁਹਾਨੂੰ ਦਿਖਾਈ ਸੀ ਨਾ ਉਸ ਵਲੌਗ ਦੇ ਵਿੱਚ। ਉਹ ਸਰਸਵਤੀ ਨਦੀ ਗੰਗਾ ਦੇ ਵਿੱਚ ਉੱਥੋਂ ਹੀ ਵਿਲੁਪਤ ਹੋ ਜਾਂਦੀ ਆ, ਉਹਦੇ ਨਾਲ ਰਲ ਜਾਂਦੀ ਆ। ਤੇ ਇੱਥੇ ਆ ਕੇ ਜਮਨਾ ਤੇ ਗੰਗਾ ਦਾ ਤੇ ਸਰਸਵਤੀ ਦਾ ਸੁਮੇਲ ਹੁੰਦਾ। ਤੇ ਤਿੰਨੋਂ ਨਦੀਆਂ ਦੇ ਵਿੱਚ ਇਸ਼ਨਾਨ ਕਰਕੇ ਜਿਹੜੇ ਇੱਥੇ ਸ਼ਰਧਾਲੂ ਨੇ, ਉਹ ਮੋਕਸ਼ ਪ੍ਰਾਪਤ ਕਰਦੇ ਆ। ਤੇ ਆਹ ਸਾਰੀ ਭੀੜ ਤੁਸੀਂ ਦੇਖ ਰਹੇ ਹੋ, ਉਸ ਤਰਫ ਜਾ ਰਹੀ ਆ। ਹੁਣ ਤੁਹਾਨੂੰ ਦੂਸਰੀ ਤਰਫ ਦਿਖਾਵਾਂਗੇ, ਅਖਾੜੇ ਲੱਗੇ ਹੋਏ ਆ ਰਿਸ਼ੀ ਮੁਨੀਆਂ ਦੇ, ਜਿਹੜੇ ਪੂਰੇ ਭਾਰਤ ਦੇ, ਪੂਰੇ ਵਰਲਡ ਦੇ ਵਿੱਚੋਂ ਵੀ ਆਏ ਹੋਏ ਨੇ। ਉਹ ਅਖਾੜੇ ਤੁਹਾਨੂੰ ਦਿਖਾਵਾਂਗੇ ਪਰਲੀ ਤਰਫ। ਤੇ ਇੱਦਾਂ ਹੀ ਬਣੇ ਰਹੋ ਵੀਡੀਓ ਦੇ ਨਾਲ। ਤੇ ਪਾਣੀ ਦਾ ਰੰਗ ਜਿਹੜਾ ਤੁਹਾਨੂੰ ਅਖੀਰ ਦੇ ਵਿੱਚ ਦਿਖਾਵਾਂਗੇ ਕਿ ਦੋ ਰੰਗ ਦਾ ਪਾਣੀ ਆ, ਜਿੱਦਾਂ ਜਮਨਾ ਥੋੜ੍ਹੀ ਸਾਂਵਲੇ ਰੰਗ ਦੀ ਆ ਤੇ ਗੰਗਾ ਥੋੜ੍ਹਾ ਜਿਹਾ ਉਹਦਾ ਰੰਗ ਜਮਨਾ ਨਾਲੋਂ ਵੱਖਰਾ ਆ। ਵੀਡੀਓ ਦੇ ਵਿੱਚ ਬਣੇ ਰਹੋਗੇ ਤਾਂ ਤੁਹਾਨੂੰ ਅਖੀਰ ਤੇ ਜ਼ਰੂਰ ਦਿਖਾਵਾਂਗੇ। ਆਪਾਂ ਵੀ ਹਜੇ ਇਸ਼ਨਾਨ
ਤੇ ਪਹਿਲਾਂ ਆਪਾਂ ਚੱਲਦੇ ਹਾਂ ਦੂਸਰੀ ਤਰਫ।
ਰਸ਼ ਬਹੁਤ ਜ਼ਿਆਦਾ ਵਾ ਤੇ ਰਸਤਾ ਇੰਨਾ ਲੰਮਾ ਨਹੀਂ ਹੈਗਾ ਵੈਸੇ, ਅੱਧਾ ਕਿਲੋਮੀਟਰ ਦਾ ਪੁਲ ਆ, ਪਰ ਰਸ਼ ਕਾਰਨ ਟਾਈਮ ਜ਼ਿਆਦਾ ਲੱਗਦਾ। ਆਰਾਮ ਨਾਲ ਹੀ ਜਾਣਾ ਚਾਹੀਦਾ, ਭੱਜ ਦੌੜ ਨਾਲ ਨੁਕਸਾਨ ਵੀ ਹੋ ਜਾਂਦੇ ਆ।
ਤੇ ਦੂਸਰੀ ਤਰਫ ਜਿਹੜੇ ਅਖਾੜੇ ਲੱਗੇ ਹੋਏ ਆ, ਰਿਸ਼ੀ ਮੁਨੀਆਂ ਦੇ, ਪੀਰਾਂ ਫਕੀਰਾਂ ਦੇ ਜਿਹੜੇ ਅਖਾੜੇ ਲੱਗੇ ਹੋਏ ਆ, ਉਹ ਹੁਣ ਤੁਹਾਨੂੰ ਦਿਖਾਵਾਂਗੇ ਤੇ ਦੇਖਾਂਗੇ ਹੋਰ ਕਿਹੜੇ ਕਿਹੜੇ ਸੰਤਾਂ ਦੇ, ਮਹਾਂਪੁਰਸ਼ਾਂ ਦੇ ਦਰਸ਼ਨ ਹੁੰਦੇ ਆ। ਜਿੱਦਾਂ ਤੁਹਾਨੂੰ ਪਹਿਲਾਂ ਵੀ ਦਿਖਾਇਆ, ਇੱਕ ਬਾਬਾ ਜੀ ਨੇ ਸਿਰ ਦੇ ਵਿੱਚ ਆਪਣੇ ਜੌਂ ਉਗਾਏ ਹੋਏ ਸੀ ਤੇ ਇੱਕ ਕੰਡਿਆਂ ਦੇ ਉੱਤੇ ਲੇਟੇ ਹੋਏ ਸੀ। ਤਾਂ ਇਦਾਂ ਦੇ ਦੇਖਾਂਗੇ ਹੋਰ ਸਾਨੂੰ ਕਿੰਨੇ ਕੁ ਸੰਤ ਫਕੀਰ ਦਿਖਦੇ ਆ, ਤੇ ਤੁਸੀਂ ਵੀ ਵੀਡੀਓ ਦੇ ਨਾਲ ਦੇਖਦੇ ਰਹੋ। ਤੇ ਲੋ ਆ ਗਏ ਜੀ ਹੁਣ ਆਪਾਂ ਦੂਸਰੀ ਸਾਈਡ। ਜਿੱਥੇ ਮਰਜ਼ੀ ਘੁੰਮੀ ਜਾਓ ਕੁੰਭ ਦੇ ਵਿੱਚ, ਓਨੀ ਦੁਨੀਆ ਉੱਧਰ ਆ, ਓਨੀ ਇੱਧਰ ਆ, ਚਾਰੇ ਪਾਸੇ ਇਹੀ ਹਾਲ ਆ।
ਬਹੁਤ ਗਰਮੀ ਆ ਦੁਪਹਿਰ ਦੇ ਟਾਈਮ ਤੇ।
ਹੁਣ ਤਾਂ ਪਸੀਨਾ ਆ ਰਿਹਾ ਸਾਨੂੰ।
ਇੰਨੇ ਬੈਗ ਪੈਕ ਕਰਕੇ ਨਾ ਲੈ ਆਇਓ।
ਪਸੀਨੇ ਬਹੁਤ ਆ ਰਹੇ ਜੀ ਹੁਣ।
ਸਿਰਫ ਸਵੇਰ ਸ਼ਾਮ ਦੀ ਇੱਥੇ ਠੰਡ ਆ, ਦੁਪਹਿਰ ਦੇ ਟਾਈਮ ਕੋਈ ਠੰਡ ਨਹੀਂ ਆ।
ਲੋ ਜੀ, ਹੁਣ ਤੁਹਾਨੂੰ ਦਿਖਾਣੇ ਆ ਨਾਗੇ ਬਾਬਿਆਂ ਦੇ ਅਖਾੜੇ। ਆਪਣੇ ਆਪਣੇ ਇਹਨਾਂ ਦੇ ਮੰਡਲ ਬਣੇ ਹੁੰਦੇ ਆ ਤੇ ਅਖਾੜੇ ਲੱਗੇ ਹੁੰਦੇ ਆ। ਲਓ ਜੀ, ਉਹ ਤੁਹਾਨੂੰ ਦਿਖਾਣੇ ਆ ਹੁਣ ਪਹਿਲਾਂ। ਲਓ ਜੀ, ਦੇਖ ਲਓ। ਆਹ ਦੇਖੋ ਜੀ, ਇਹਨਾਂ ਦੇ ਅਖਾੜੇ ਹੁੰਦੇ ਆ, ਯਾਨਾ ਅਖਾੜਾ। ਉਹ ਪਿੱਛੇ ਸੀਗਾ ਜੂਨਾ ਅਖਾੜਾ, ਇੱਧਰ ਪੰਚਾਇਤੀ ਬੜਾ ਅਖਾੜਾ। ਇੱਥੇ ਇਹਨਾਂ ਦੇ ਸਾਰੇ ਇਹੀ ਬਣੇ ਹੋਏ ਆ, ਜਿੰਨੇ ਵੀ ਤਰ੍ਹਾਂ ਦੇ ਭੇਖ ਬਣੇ ਹੋਏ ਆ, ਸਾਰੇ ਤੁਹਾਨੂੰ ਇੱਥੇ ਦਿਖਣਗੇ। ਮੇਨ ਚੀਜ਼ ਇਹੀ ਆ ਕੁੰਭ ਦੇ ਵਿੱਚ ਦੇਖਣ ਵਾਲੀ। ਲਓ ਜੀ, ਸ਼ੰਭੂ ਪੰਚਾਇਤੀ ਅਟਲ ਅਖਾੜਾ। ਦਸ਼ਨਾਮ ਨਾਗਾ ਸੰਨਿਆਸੀ। ਲੋ ਜੀ, ਲੋਕਾਂ ਪੁੱਛਣ ਪੁੱਛਦੇ ਆ ਪਏ ਆਪਣੀਆਂ।
ਇੱਥੇ ਉਹ ਅਖੰਡ ਧੂਣੀਆਂ ਚਲਾ ਕੇ ਇਹ ਤੇ
ਅਖੰਡ ਧੂਣਾ ਲਾਉਂਦੇ ਆ, ਭਸਮਾਂ ਮਲ ਕੇ ਫਿਰ ਕਰਦੇ ਆ ਸ਼ਬਦ ਉਚਾਰਨ। ਤੇ ਆਹ ਜਿਹੜਾ ਤੁਹਾਨੂੰ ਦਿਖਾਉਂਦੇ ਆ, ਆਹ ਜਿਹੜਾ ਬਣਿਆ ਹੋਇਆ ਨਾ, ਇੱਥੇ ਕਲਸ਼ ਪਿਆ ਇਹਦੇ ਉੱਤੇ।
ਇਹਦੇ ਉੱਤੇ ਬਹਿ ਕੇ, ਇਹਦੇ ਵਿੱਚ ਬਹਿ ਕੇ 51 ਇਸ਼ਨਾਨ ਇਹ ਕਰਦੇ ਆ ਜੀ ਸਵੇਰੇ ਉੱਠ ਕੇ 4 ਵਜੇ। ਕਲਸ਼ ਇੱਥੇ ਹੀ ਲਿਆਏ ਜਾਂਦੇ ਆ ਤੇ ਇੱਥੇ ਹੀ 51 ਇਸ਼ਨਾਨ ਹੁੰਦੇ ਆ। ਪੰਚਾਇਤੀ ਅਟਲ ਅਖਾੜਾ।
ਜ਼ੂਮ ਕਰਕੇ ਉਹਦੀ।
ਆ ਦੇਖੋ ਜੀ, ਜਿਵੇਂ ਇਹਨਾਂ ਦੇ ਸਾਧੂਆਂ ਦੇ ਸ਼ਿਵਰ ਲੱਗੇ ਹੋਏ ਆ ਅੰਦਰ, ਇੱਥੇ ਇਹ ਰਹਿੰਦੇ ਨੇ, ਇੱਥੇ ਇਹ ਰਹਿੰਦੇ ਆ ਆਰਾਮ ਨਾਲ। ਇਹਨਾਂ ਨੂੰ ਵੱਖਰੀ ਵੱਖਰੀ ਕੁਟੀਆ ਬਣਾ ਕੇ ਦਿੱਤੀਆਂ ਹੋਈਆਂ ਤੇ ਵੱਖਰੇ ਵੱਖਰੇ ਇਹਨਾਂ ਦੇ ਅਖਾੜੇ ਨੇ। ਤੇ ਜਿਹੜੇ ਆਪਣੇ ਜੱਗ ਜੁੱਗ ਕਰਾਉਂਦੇ ਲੋਕ ਇੱਥੇ ਇਹਨਾਂ ਕੋਲੇ ਆਉਂਦੇ ਆ। ਤੇ ਇੱਥੇ ਡਿਊਟੀ ਲੱਗੀ ਹੋਈ ਆ ਇਹਨਾਂ ਦੀ, ਗਾਰਡਾਂ ਦੀ, ਤੇ ਉਹ ਅੰਦਰ ਨਹੀਂ ਜਾਣ ਦਿੰਦੇ। ਲਓ ਜੀ, ਬਹਿ ਗਿਆ ਊਂਟ ਤੇ ਬੰਦਾ। ਏਦਾਂ ਲੋਕੀ ਕਮਾਈਆਂ ਦੇ ਸਾਧਨ ਇਹਨਾਂ ਦੇ ਕਰੀ ਜਾਂਦੇ ਕਮਾਈਆਂ। 50 ਰੁਪਏ ਦਾ ਗੇੜਾ ਵਾ, ਲੈਣਾ ਤੂੰ? ਦੇਖੋ ਜੀ, ਕਿੰਨੀ ਦੂਰ ਤੱਕ ਤੁਰ ਕੇ ਅਸੀਂ ਆ ਗਏ ਆ ਤੇ ਹਜੇ ਵੀ ਅਖਾੜੇ ਖਤਮ ਨਹੀਂ ਹੋ ਰਹੇ, ਉਹ ਬੜੀ ਦੂਰ ਤੱਕ ਨੇ।
ਇੰਨੇ ਦੁਨੀਆ ਦੇ ਉੱਤੇ ਸਾਧੂ ਸੰਤ ਨੇ।
ਰੱਬ ਨੂੰ ਲੱਭਣਾ ਸੌਖਾ ਕਿਤੇ ਆ? ਪਿੱਛੋਂ ਦੇਖੋ ਕਿੱਥੋਂ ਤਾਂ ਆਏ ਆ ਅਸੀਂ। ਤੇ ਆਹ ਗੇਟ ਥੱਲੇ ਖੜ੍ਹੇ ਆ, ਡਮਰੂ ਵਾਲੇ ਗੇਟ ਦੇ ਥੱਲੇ। 29 ਤਰੀਕ ਨੂੰ ਸ਼ਾਹੀ ਇਸ਼ਨਾਨ ਆ, ਉਦੋਂ ਫੇਰ ਇਕੱਠਾ ਹੋਊਗਾ ਇੱਥੇ ਸਾਰਾ ਇਹਨਾਂ ਦਾ ਝੁੰਡ।
ਹਾਂਜੀ, ਜਿੰਨੇ ਵੀ ਸਾਧੂ ਸੰਤ ਨੇ ਨਾ, ਉਹ ਫੇਰ ਸ਼ਾਹੀ ਇਸ਼ਨਾਨ ਕਰਨ ਜਾਣਗੇ।
ਹਾਂ, ਕੋਈ ਨਿਰੰਜਣੀ ਅਖਾੜਾ, ਕੋਈ ਜੂਨਾ ਅਖਾੜਾ, ਕੋਈ ਅਲੱਗ-ਅਲੱਗ ਤਰ੍ਹਾਂ ਦੇ ਉਦਾਸੀਨ ਅਖਾੜਾ ਵਾ, ਬੜੇ ਤਰ੍ਹਾਂ ਦੇ ਅਖਾੜੇ ਨੇ। ਘੱਟੋ ਘੱਟ 15-20 ਤਾਂ ਅਸੀਂ ਹੀ ਦੇਖ ਲਏ ਆ, ਕਈਆਂ ਦੇ ਤਾਂ ਸਾਨੂੰ ਨਾਮ ਨਹੀਂ ਪਤਾ। ਅੱਗੇ ਦੀ ਅੱਗੇ ਇਹੀ ਕੰਮ ਚੱਲਦੀ ਜਾਂਦਾ। ਚਲੋ ਚੱਲਦੇ ਆਂ ਅੱਗੇ।
ਇਹ ਸਾਰਾ ਜਿਹੜਾ ਸੜਕ ਦੇ ਉੱਤੇ ਜਦੋਂ ਇਹਨਾਂ ਦਾ ਉਹ ਨਿਕਲਣਾ ਨਾ, ਸੰਮੇਲਨ ਜਿਹਾ ਨਿਕਲਣਾ, ਉਹ 29 ਤਰੀਕ, ਹਾਂ, 29 ਤਰੀਕ ਨੂੰ ਨਿਕਲ, ਜਿੱਦਣ ਸ਼ਾਹੀ ਇਸ਼ਨਾਨ ਆ, ਉਦਣ ਸਾਰੇ ਨਿਕਲਣਗੇ ਬਾਹਰ।
29 ਤਰੀਕ ਨੂੰ ਦੁਬਾਰਾ ਫੇਰ। ਲਓ ਜੀ, ਆਹ ਪਹਿਲੀ ਲੰਗਰ ਦੀ ਵਿਵਸਥਾ ਅਸੀਂ ਦੇਖੀ ਇੱਥੇ।
ਲਓ ਜੀ, ਆਹ ਅਖਾੜਾ ਹੁਣ ਅੰਦਰ ਜਾਣ ਦੇ ਰਹੇ ਆ ਇਹ। ਬਾਕੀ ਅਖਾੜਿਆਂ ਦਾ ਟਾਈਮ ਸ਼ਾਮ ਨੂੰ ਆ ਤੇ ਆਪਾਂ ਹੁਣ ਅੰਦਰ ਨੂੰ ਚੱਲਦੇ ਆਂ, ਦੇਖਦੇ ਆਂ ਕੀ ਇੱਥੇ ਦੇਖਣ ਨੂੰ ਮਿਲਦਾ ਤੇ ਤੁਹਾਨੂੰ ਵੀ ਦਿਖਾਵਾਂਗੇ।
ਏਦਾਂ ਹੀ ਨਾਲ ਨਾਲ ਹੀ ਬਣੇ ਰਹੋ, ਵੀਡੀਓ ਬੰਦ ਨਹੀਂ ਕਰਨੀ।
ਲਓ ਜੀ, ਹੁਣ ਤੁਹਾਨੂੰ ਥੋੜ੍ਹੀਆਂ ਜਿਹੀਆਂ ਸਾਧਵੀਆਂ ਵੀ ਦਿਖਾਈਏ। ਆਹ ਆਉਂਦੀਆਂ।
ਰੁਦਰਾਕਸ਼ ਦਾ ਬਣਾਇਆ।
ਆਹ ਪੂਰਾ ਰੁਦਰਾਕਸ਼ ਦਾ ਬਣਾਇਆ ਹੋਇਆ ਜੀ ਇਹਨਾਂ ਨੇ ਸ਼ਿਵ ਜੀ।
ਆ ਸਰੋਂ ਉਗਾਈ ਹੋਈ ਹੈ ਵਿੱਚ, ਜੌਂ ਉਗਾਏ ਨੇ ਇਹਦੇ ਵਿੱਚ।
ਆ ਜੌਂ ਉਗਾਈ ਹੋਈ ਹੈ ਵਿੱਚ ਸਰੋਂ। ਸ਼ਿਵਲਿੰਗ ਬਣਾਇਆ ਹੋਇਆ ਪੂਰੇ ਰੁਦਰਾਕਸ਼ ਦਾ, ਅਸਲੀ ਰੁਦਰਾਕਸ਼। ਇੱਥੇ ਨਕਲੀ ਕਹਿ ਕਹਿ ਵੇਚਦੇ ਨੇ 20-20 ਰੁਪਏ ਦੀਆਂ ਮਾਲਾਂ। ਅਸਲੀ ਜਿਹੜਾ ਬਹੁਤ ਮਹਿੰਗਾ ਹੁੰਦਾ। ਏਦਾਂ ਲੋਕਾਂ ਪੁੱਛਾਂ ਪੁੱਛੀ ਜਾਂਦੇ ਆਪਣੀਆਂ।
ਵਾਰੀ ਸਿਰ ਬੈਠੇ ਹੋਏ ਨੇ ਸਾਰੇ, ਜਦੋਂ ਵਾਰੀ ਆਏਗੀ ਉਦੋਂ।
ਜਦੋਂ ਵਾਰੀ ਆਊਗੀ ਉਦੋਂ ਪੁੱਛਾਂ ਪੁੱਛਦੇ ਆਪਣੀਆਂ ਆਪਣੀਆਂ। ਤੇ ਬਾਬੇ ਜਿਹੜੇ ਦੱਸ ਰਹੇ ਆ ਪੁੱਛਾਂ, ਉਹ ਵੇਖੋ, ਤੁਹਾਨੂੰ ਦਿਖਾਉਂਦੇ ਆ। ਉਹ ਆ ਗਈ ਉਹਦੀ ਵਾਰੀ। ਆਹ ਕੁਛ ਚੱਲਦਾ ਇੱਥੇ ਏਦਾਂ। ਲਓ ਜੀ, ਦੇਖੋ ਲੱਗਦਾ ਸੂਟਾ। ਏਦਾਂ ਚੱਲਦੀਆਂ ਭਸਮਾਂ ਇੱਥੇ।
ਲੋ ਜੀ, ਘੁੰਮਦੇ ਘੁਮਾਉਂਦੇ ਕੁੰਭ ਦੇ ਵਿੱਚ ਦੇਖ ਲਓ।
ਪੁਲ ਤੇ ਲਾਈਆਂ ਉਹਨਾਂ ਦੀਆਂ।
ਆ ਪੁਲ ਕੋਲੇ ਆ ਗਏ ਅਸੀਂ, ਦੇਖ ਲਓ ਦੁਬਾਰਾ। ਪਰ ਅੰਤ ਕੋਈ ਨਹੀਂ ਦੇਖਦਾ ਪਿਆ ਕੁੰਭ ਦਾ। ਬਹੁਤ ਹੀ ਜ਼ਿਆਦਾ ਅਖਾੜੇ ਲੱਗੇ ਇੱਥੇ।
ਕਈ ਤਰ੍ਹਾਂ ਦੇ ਬਾਬੇ ਬੈਠੇ ਆ।
ਹਾਂ, ਰੰਗ ਬਰੰਗੇ ਭੇਸ।
ਕਿੱਥੋਂ ਘਰ ਟਿਕਾਣਾ ਨਾ ਕੁਛ ਨਹੀਂ ਪਤਾ।
ਹਾਂ, ਰੰਗ ਬਰੰਗੇ ਬੈਠੇ ਆ ਭੇਸ। ਏਦਾਂ ਅਸੀਂ ਘੁੰਮੀ ਜਾਂਦੇ ਆ, ਦੇਖੀ ਜਾਂਦੇ ਆ ਰੰਗ ਕਰਤਾਰ ਦੇ। ਲੋ ਜੀ, ਇੱਕ ਹੋਰ ਤੁਹਾਨੂੰ ਦਿਖਾਵਾਂ ਭੇਸ, ਦੇਖੋ। ਲੋ ਜੀ, ਘੁੰਮਦੇ ਘੁਮਾਉਂਦੇ ਹੁਣ ਆਪਾਂ ਪਹੁੰਚ ਗਏ ਜਿੱਥੇ ਅਖੰਡ ਜੋਤੀ ਚੱਲ ਰਹੀ ਹੈ ਤੇ ਬਾਬਾ ਜੀ ਇੱਥੇ ਬਹਿੰਦੇ ਨੇ।
ਇੱਧਰ ਬਹਿੰਦੇ ਆ।
ਉਹ ਸਾਹਮਣੇ ਕੁਟੀਆ ਲੱਗੀ ਹੋਈ ਆ, ਆਹ ਦੇਖ ਸਕਦੇ ਹੋ ਤੁਸੀਂ। ਜ਼ੂਮ ਕਰਦਾ ਮੈਂ ਥੋੜਾ ਜਿਹਾ। ਇੱਥੇ ਬਹਿੰਦੇ ਨੇ, ਇੱਥੇ ਹੀ ਰਹਿੰਦੇ ਆ। ਤਾਂ ਉੱਤੇ ਚੱਲ ਰਹੀ ਅਖੰਡ ਜੋਤੀ। ਇੱਧਰ ਚੱਲਦਾ ਧੂੜਾ। ਜਿਹੜੇ ਹੁਣ ਅਸੀਂ ਖੜੇ ਆ ਨਾ ਸ਼ਿਵਰ ਦੇ ਵਿੱਚ, ਇਹਨਾਂ ਦਾ ਹੀ ਇੱਥੇ ਪਰਮਾਨੈਂਟ ਅਖਾੜਾ ਵਾ, ਜਿਹੜਾ ਤੁਹਾਨੂੰ ਦਿਖਾਇਆ ਸੀ, ਉੱਤੇ ਅਖੰਡ ਜੋਤੀ ਚੱਲ ਰਹੀ ਆ। ਤੇ ਜਦੋਂ ਇੱਥੇ ਪਾਣੀ ਵੀ ਭਰ ਜਾਂਦਾ ਸੀ ਨਾ, ਬਾੜ ਵੀ ਆ ਜਾਂਦੀ ਸੀਗੀ ਨਦੀ ਦੇ ਵਿੱਚ, ਤਾਂ ਮਹਾਰਾਜ ਜੀ ਨੇ ਇੱਥੇ ਮਤਲਬ ਕਿ ਕਿਸ਼ਤੀ ਰੱਖੀ ਹੋਈ ਆ।
ਬਾੜ ਆ ਜਾਂਦੀ ਸੀ।
ਕਿਸ਼ਤੀ ਨਾਲ ਬਾਹਰ ਚੱਲ ਜਾਂਦੇ ਸੀ, ਬਾੜ ਤੋਂ ਬਾਹਰ ਰਹਿੰਦੇ ਸੀ ਫਿਰ, ਤੇ ਅੰਦਰ ਆ ਕੇ ਫਿਰ ਜੋਤ ਚਲਾਉਂਦੇ ਸੀ। ਅਖੰਡ ਜੋਤੀ ਚੱਲਦੀ ਹੈ ਜਿਹੜੀ ਉੱਪਰ ਦਿਖਾ ਰਹੇ ਆ ਤੁਹਾਨੂੰ।
ਸੀਗੇ, ਜਿਹੜੇ ਪਹਿਲਾਂ ਇਹਨਾਂ ਦੇ ਗੱਦੀ ਨਸ਼ੀਨ ਸੀਗੇ, ਉਹ ਦੱਸਿਆ ਜਾਂਦਾ ਕਿ ਉਹ ਪਾਣੀ ਤੇ ਵੀ ਚੱਲਦੇ ਸੀਗੇ।
ਹਾਂ।
ਤੇ ਉਹਨਾਂ ਦੀ ਉਮਰ ਕੀ ਸੀਗੀ, ਅੱਜ ਤੱਕ ਕੋਈ ਬੁੱਝੇ ਨਹੀਂ ਪਾਇਆ ਉਹਨਾਂ ਦਾ।
ਤੇ ਹੁਣ ਜਿਹੜੇ ਹੈਗੇ ਨੇ ਗੱਦੀ ਨਸ਼ੀਨ, ਉਹਨਾਂ ਹੈਗੇ ਇਹਨਾਂ ਦੇ ਸ਼ਿਸ਼, ਉਹਨਾਂ ਦਾ ਨਾਮ ਹੈਗਾ ਰਾਮਦਾਸ ਜੀ। ਚਲੋ ਚੱਲਦੇ ਆਂ ਜੀ ਅੱਗੇ। ਜੋਤੀ ਮੱਠ ਵਾਲਿਆਂ ਦਾ ਅਖਾੜਾ ਜੀ ਇਹ। ਆ ਸਾਹਮਣੇ ਦੇਖੋ, ਸਾਰੇ ਜੱਗ ਹੁੰਦੇ ਪਏ ਆ, ਤੇ ਨਾਲੇ ਧੂੜੇ ਬਲਦੇ ਪਏ ਆ।
ਅਖਾੜਿਆਂ ਵਾਲੀ ਸਾਈਡ ਗਏ ਸੀ ਅਸੀਂ, ਉੱਧਰੋਂ ਹੋ ਕੇ ਹੁਣ ਇੱਧਰ ਨੂੰ ਆ ਗਏ, ਵਾਪਸ ਆ ਰਹੇ ਆ। ਆਹ ਦੇਖੋ, ਜਾ ਰਹੇ ਵਾਪਸ ਨੂੰ ਤੇ
ਕੈਪਸੂਲ ਵਾਲੇ ਪੁਲ ਤੋਂ ਜਿੱਥੋਂ ਗਏ ਸੀ, ਉੱਥੋਂ ਵਾਪਸੀ ਕਰ।
ਵਾਪਸੀ ਉੱਧਰੋਂ ਹੀ ਆ। ਤੇ ਵੈਸੇ ਜੇ ਦੂਰ ਦੂਰ ਤੱਕ ਨਿਗਾਹ ਮਾਰੀਏ ਨਾ, 30 ਤੋਂ ਲੈ ਕੇ 35 ਪੁਲ ਇੱਧਰ ਬਣਾਏ ਹੋਏ ਆ ਤੇ ਸਾਹਮਣੇ ਵਾਲੀ ਸਾਈਡ ਵੀ 15-20 ਪੁਲ ਇੱਧਰ ਨੇ ਤੇ ਬੇਹਿਸਾਬੀ ਦੁਨੀਆ ਇੱਥੇ ਪਹੁੰਚੀ ਹੋਈ ਆ, ਬੇਹਿਸਾਬੀ। ਰਸ਼ ਦਾ ਤਾਂ ਬਹੁਤ ਬੁਰਾ ਹਾਲ ਆ, ਤੁਹਾਨੂੰ ਸਾਹਮਣੇ ਦਿਖਾਣਾ ਹੁਣ। ਕਰੋ ਜੀ ਕੁੰਭ ਦਰਸ਼ਨ, ਬੇਹਿਸਾਬੀ ਦੁਨੀਆ।
ਲਓ ਜੀ, ਹੁਣ ਆਪਾਂ ਵਾਪਸੀ ਕਰਦੇ ਪਏ ਆ ਕੈਪਸੂਲ ਵਾਲੇ ਪੁਲਾਂ ਤੋਂ ਤੇ ਹੁਣ ਚੱਲਾਂਗੇ ਸੰਗਮ ਦੇ ਦਰਸ਼ਨ ਕਰਨ ਵਾਸਤੇ। ਲਵਾਂਗੇ ਉੱਥੋਂ ਹੀ ਨਾਉ, ਜਿੱਥੇ ਆਪਾਂ ਖੜੇ ਸੀ, ਜਿੱਥੇ ਆਪਾਂ ਨਾਉ ਦਾ ਦੇਖਿਆ ਸੀ ਰਸ਼।
ਚੱਲ ਰਹੀ ਹੈ।
ਚਲੋ ਜੀ, ਹੁਣ ਆਪਾਂ ਨਾਉ ਦੇ ਵਿੱਚ ਬੈਠ ਕੇ ਕਰਾਂਗੇ ਸੰਗਮ ਦਰਸ਼ਨ।
लो जी, ये नहीं, नहीं।
पंजाब से।
ये जो सामने बैठे हैं भाई, ये हमें घुमा रहे हैं यहाँ पर संगम के पास, ठीक है। और ये देखो जी।
इनका पानी कलर देख लीजिए कैसा है।
हाँ जी, हाँ जी।
ये जमुना जी है।
ਇਹ ਜਿਹੜਾ ਤੁਸੀਂ ਪਾਣੀ ਦੇਖਦੇ ਪਏ ਹੋ, ਇਹ ਯਮੁਨਾ ਜੀ ਦਾ ਆ। ਇਹ ਥੋੜਾ ਸਾਵਲੇ ਰੰਗ ਦਾ ਆ।
ਹਾਂ।
ਯਮੁਨਾ ਜੀ ਥੋੜੇ ਸਾਵਲੇ ਰੰਗ ਦੇ ਨੇ ਤੇ ਅੱਗੇ ਚੱਲ ਕੇ ਤੁਹਾਨੂੰ ਗੰਗਾ ਜੀ ਦਾ ਰੰਗ ਦਿਖਾਵਾਂਗੇ।
ਦੇਖੋ ਕਿੰਨੀ ਦੁਨੀਆ।
ਹਾਂ, ਉਹ ਥੋੜਾ ਸਾਫ਼ ਆ ਹਨਾ, ਉਹ ਜਿੱਥੇ ਪੰਛੀ ਨੇ ਹਨਾ। ਜਿਹੜਾ ਆ ਸਾਹਮਣੇ ਆ ਨਾ, ਇਹ ਇੱਥੇ ਤੁਸੀਂ ਦੇਖ ਰਹੇ ਹੋ। ਹਾਂਜੀ। ਹਾਂਜੀ।
वो इधर बह रही है, इधर बह रही है।
ਆ ਤੁਸੀਂ ਦੇਖ ਸਕਦੇ ਹੋ।
ਹਾਂ।
ਕਲਰ ਦਾ ਫਰਕ।
ये देखिए, ये देखिए।
ਹਾਂਜੀ।
ये देखिए, हाँ, ये देखिए, ये देखिए ना।
ਹਾਂਜੀ।
देखिए ना।
ਜਿਹੜੀ ਯਮੁਨਾ ਆ, ਉਹ ਸਾਵਲੇ ਰੰਗ ਦੀ ਹੈ ਤੇ ਗੰਗਾ ਮਈਆ ਦੁੱਧ ਦੀ ਤਰ੍ਹਾਂ ਸਫੇਦ ਆ।
इनका कलर कैसा है, इनका कलर कैसा है। जमुना, गंगा, सरस्वती नीचे है।
देखो, ग्रीन हो गया ये। यमुना जी आ गई।
यमुना जी आ गए।
वैसे आप स्नान करने के लिए कहाँ तक लेके जाते हो? दूर काफी लेके जाते हो?
काफी दूर लेके जाते हैं।
बहुत दूर चले जाते हो।
ये रास्ता बना है, हमको डिवाइडर, आपको चलो दिखाते हैं।
क्या बना है?
डिवाइडर रास्ता, आने का अलग, जाने का अलग।
अच्छा।
ये नाव वाले भैया बता रहे हैं।
हाँ।
वापस कर ले, लाइसेंस छीना था।
ਆ ਸਾਹਮਣੇ ਜਿਹੜੇ ਤੁਸੀਂ ਆ ਦੇਖ ਰਹੇ ਹੋ ਨਾ, ਇਹ ਡਿਵਾਈਡਰ ਬਣੇ ਹੋਏ ਨੇ। ਇਹ ਆਉਣ ਦਾ ਰਸਤਾ ਵੱਖਰਾ ਆ ਤੇ ਜਾਣ ਦਾ ਰਸਤਾ ਵੱਖਰਾ ਆ। ਤੇ ਸਾਹਮਣੇ ਬਹੁਤ ਹੀ ਖੂਬਸੂਰਤ ਸਨਸੈਟ ਹੋ ਰਿਹਾ।
ਸਾਰੀ ਦਿਹਾੜੀ ਹੋ ਗਈ ਸਾਨੂੰ ਘੁੰਮਦੇ ਇੱਥੇ। ਸਵੇਰ ਦੇ 6 ਵਜੇ ਤੋਂ ਲੈ ਕੇ ਹੁਣ ਸ਼ਾਮ ਦੇ 6 ਵੱਜ ਗਏ ਹੋਣਗੇ।
ਹਾਂਜੀ।
ਹਨਾ? ਤੇ ਸਨਸੈਟ ਹੋ ਗਿਆ ਹੁਣ। ਬਸ ਹੁਣ ਇਹ ਸਾਡਾ ਆਖਰੀ ਸੀਗਾ ਪੜਾਅ ਤੇ ਇੱਥੋਂ ਹੁਣ ਆਪਾਂ ਕਰਾਂਗੇ ਵਾਪਸੀ।
ਜੇ ਕੋਸ਼ਿਸ਼ ਹੈਗੀ ਹੈ ਸਾਡੀ ਆਰਤੀ ਦਿਖਾਉਣ ਦੀ, ਜੇ ਨਜ਼ਦੀਕ ਹੋਈ, ਕਿਉਂਕਿ ਅਸੀਂ ਬਹੁਤ ਥੱਕ ਚੁੱਕੇ। ਸਵੇਰੇ 6 ਵਜੇ ਦੇ ਰੈਗੂਲਰ ਅਸੀਂ ਸਾਰਾ ਕੁੰਭ ਘੁੰਮਦੇ ਪਏ ਆ। ਤੇ ਜੇ
ਤੇ ਕੁੰਭ ਦਾ ਹੁਣ ਸਾਨੂੰ ਵੈਸੇ ਕੋਨਾ ਕੋਨਾ ਲੱਗ ਗਿਆ ਪਤਾ।
ਹਾਂਜੀ।
ਜੇ ਕੋਈ ਪੁੱਛਣਾ ਵੀ ਚਾਹੇ ਤਾਂ ਪੁੱਛ ਸਕਦਾ।
ਤੁਸੀਂ ਕਮੈਂਟਾਂ ਦੇ ਵਿੱਚ ਸਾਨੂੰ ਪੁੱਛ ਸਕਦੇ ਹੋ, ਕਿਉਂਕਿ ਹੁਣ ਅਸੀਂ ਕੋਨੇ-ਕੋਨੇ ਤੋਂ ਵਾਕਫ ਹੋ ਚੁੱਕੇ ਆ। ਤੇ ਬਾਕੀ ਆਰਤੀ ਦਾ ਜੇ ਲਾਗੇ ਹੋਇਆ ਤੇ ਅਸੀਂ ਜ਼ਰੂਰ ਦਿਖਾਵਾਂਗੇ, ਨਹੀਂ ਤੇ ਫਿਰ ਇੱਥੋਂ ਹੀ ਨਮਨ ਆ ਸਾਡਾ 100 ਵਾਰ ਗੰਗਾ ਮਈਆ ਨੂੰ, ਜਮਨਾ ਮਈਆ ਨੂੰ ਤੇ ਸਰਸਵਤੀ ਮਾਤਾ ਨੂੰ। ਹਾਂਜੀ, ਚਲੋ ਹੁਣ ਤੁਹਾਨੂੰ ਨਜ਼ਾਰਾ ਦਿਖਾਣੇ ਆ ਸ਼ਿਪ ਦਾ।
ਲੋ ਜੀ, ਇੱਕ ਇਹ ਵੀ ਕੁੰਭ ਮੇਲੇ ਦੀ ਸ਼ੋਭਾ ਵਧਾ ਰਹੇ ਆ ਸਾਧੂ।
ਸਵੇਰੇ ਘਾਟ ਤੇ ਜਾਣ ਲਈ ਰਸ਼ ਸੀਗਾ ਤੇ ਹੁਣ ਵਾਪਸੀ ਜਾਣ ਲਈ ਦੇਖੋ ਰਸ਼ ਆ ਰਿਹਾ ਸਾਰਾ ਇਸ ਪਾਸੋਂ। ਹੁਣ ਵਾਪਸੀ ਜਾ ਰਹੇ ਆ ਜੀ, ਦੇਖ ਲਓ ਰਸ਼। ਜਾਈ ਜਾ ਰਹੇ ਬਸ। ਬਸ ਥੋੜ੍ਹੀਆਂ ਥੋੜ੍ਹੀਆਂ ਖਰੀਦਦਾਰੀਆਂ ਕਰਦੇ ਕਰਦੇ ਵਾਪਸੀ ਜਾ ਰਹੇ ਹਾਂ ਹੁਣ।
ਲੋ ਜੀ, ਹੁਣ ਆਪਾਂ ਕੁੰਭ ਮੇਲਾ ਸਾਰਾ ਘੁੰਮ ਚੁੱਕੇ ਹਾਂ ਤੇ ਹੁਣ ਆਪਾਂ ਕਰਾਂਗੇ ਵਾਪਸੀ। ਤੇ ਜਿਹੜਾ ਅੱਜ ਦਾ ਵਲੌਗ ਸੀ ਉਹ ਇੱਥੇ ਹੀ ਕਰਾਂਗੇ ਸਮਾਪਤ। ਤੇ ਤੁਹਾਨੂੰ ਸਾਡਾ ਵਲੌਗ ਕਿੱਦਾਂ ਦਾ ਲੱਗਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਬਾਕੀ ਹੁਣ ਮਿਲਾਂਗੇ ਅਗਲੀ ਵੀਡੀਓ ਨਵੇਂ ਸ਼ਹਿਰ ਨਵੇਂ ਵਲੌਗ ਦੇ ਵਿੱਚ। Bye bye.